ਬਾਬੇ ਦੀ ਕਿਰਪਾ ਹੋ ਗਈ, ਬਹੁਤ ਜ਼ਿਆਦਾ ਪਾਣੀ ਘਟਿਆ ਬਈ। ਦੇਖੋ ਇੱਧਰ ਜੀਰੀਆਂ ਜੂਰੀਆਂ ਸਾਰੀਆਂ ਬਈ ਉੱਧਰ ਡੁੱਬੀਆਂ ਹੋਈਆਂ ਦੀ, ਪਰ ਸਾਰਾ ਪਾਣੀ ਉਤਰ ਗਿਆ ਬਈ। ਦੇਖੋ ਸਾਰੀ ਜੀਰੀ ਡੁੱਬੀ ਖੜੀ ਦੀ ਤੇ ਹੋ ਗਿਆ ਬਈ, ਘਟ ਗਿਆ ਪਾਣੀ ਬਹੁਤ ਜ਼ਿਆਦਾ ਤੇ ਥੋੜਾ ਥੋੜਾ ਰਹਿ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਇੱਕ ਤਰੀਕ ਤੇ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਟਾਈਮ ਵੀਰੋ ਗਿਆਰਾਂ ਵਜੇ ਗਏ ਸਵੇਰ ਕੇ। ਤੇ ਬਾਈ ਆਪਾਂ ਨੇ ਕੱਲ੍ਹ ਇੱਕ ਵੀਡੀਓ ਪਾਈ ਤੀ ਤੇ ਬਹੁਤ ਜ਼ਿਆਦਾ ਇੱਧਰ ਪਿੱਛਾ ਜੀਰੀ ਮਾ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਤਾ।
ਹਾਂ, ਹੋਗਾ ਆਰਾਮ।
ਤੇ ਉਹ ਜੀਰੀ ਬਈ ਦੇਖੋ ਕੱਲ੍ਹ ਉਰਾ ਹਲਕਾ ਆਪਾਂ ਨੇ ਇੱਕ ਵੀਡੀਓ ਪਾਈ ਜਿਹੜੀ ਉਹ ਸਾਰੀ ਜੀਰੀ ਡੁੱਬੀ ਹੋਈ ਸੀ ਤੇ ਉਹ ਖੰਭੇ ਕੇ ਬਰਾਬਰ ਪਾਣੀ ਗਿਆ ਵਾ ਭਾਈ। ਪਰ ਬਾਬੇ ਦੀ ਵੀ ਕਿਰਪਾ ਹੋਈ, ਸਾਰੀ ਰਾਤ ਕੇ ਵਿੱਚ ਪਾਣੀ ਦੇਖੋ ਸਾਰਾ ਉਤਰ ਗਿਆ, ਜੀਰੀ ਵੀ ਲੱਗੀ ਦਿਖਣ। ਤੇ ਇੱਧਰ ਵੀ ਦੇਖੋ ਸਾਰੀ ਜੀਰੀ ਚਮਕਣ ਲੱਗੀ ਆ, ਉਹ ਕੋਠਾ ਘਰ ਵੀ ਡੁੱਬਿਆ ਹੋਇਆ ਦਾ ਬਈ। ਤੇ ਸਾਰਾ ਘੱਗਰ ਮਾ ਪਾਣੀ ਘਟ ਗਿਆ ਰਾਤੋਂ ਰਾਤ। ਤੇ ਉੱਧਰ ਬਈ ਘੱਗਰ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਕਿੰਨਾ ਘਟਿਆ। ਬਾਕੀ ਬਈ ਇੱਧਰ ਵੀ ਦੇਖ ਲਓ, ਦੀਪੂ ਨੂੰ ਬਾਕੀ ਪੁੱਛਾਂ ਵੀਰ ਦੀਪੂ
ਬਹੁਤ ਪਾਣੀ ਘਟ ਗਿਆ ਬਈ, ਬਹੁਤ ਬਹੁਤ ਫਰਕ ਪੈ ਗਿਆ।
ਕਿੰਨਾ ਘਟ ਗਿਆ ਬਈ। ਇੱਧਰ ਸਾਰੀ ਦੇਖੋ ਜੀਰੀਆਂ ਡੁੱਬੀ ਹੋਈਆਂ ਤੀਆਂ ਤੇ ਸਾਰੀ ਦੇਖੋ ਨੰਗੀ ਹੋ ਗਈਆਂ, ਇੰਨੀ ਮਤਲਬ ਬਾਬੇ ਦੀ ਕਿਰਪਾ ਹੋ ਗਈ ਤੇ ਬਹੁਤ ਜ਼ਿਆਦਾ ਬਈ ਪਾਣੀ ਘਟਿਆ।
ਦਿਖੀ ਰਹੀ ਦੀ ਗੱਲ, ਕੁਛ ਵੀ ਨਹੀਂ ਦਿਖ ਰਹੀ ਸੀ।
ਤੇ ਕੱਲ੍ਹ ਤੁਸੀਂ ਦੇਖਿਆ ਹੀ ਹੋਣੇ ਆਪਣੀ ਵੀਡੀਓ ਤੇ ਉਰੀ ਉਹ ਸਾਰੀ ਜੀਰੀ ਵੀ ਪਾਣੀ ਪਾਣੀ ਦਿਖ ਰਿਹਾ ਦਾ, ਪਰ ਇਸ ਟਾਈਮ ਉਰਾ ਦੇਖ ਲਓ ਕੋਈ ਪਾਣੀ ਨਹੀਂ ਤੇ ਸਾਰਾ ਲੰਘ ਗਿਆ ਪਾਣੀ। ਬਾਕੀ ਦੀਪੂ ਵੀਰ ਦੱਸੇਗਾ ਵੀ ਕੀ ਸਮਾਚਾਰ ਅੱਗੇ ਦਾ,
ਅੱਗੇ ਉਹੀ ਸਮਾਚਾਰ ਕਾ ਪਤਾ ਨਹੀਂ ਅਜੇ, ਰੱਬ ਕੋਲੇ ਆ ਖੜਿਆ ਜਦ ਮਰਜ਼ੀ
ਕਿਉਂਕਿ ਬਾਈ ਅੱਜ ਇੱਕ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਗਿਆਰਾਂ ਵਜੇ ਹੋਏ ਆ। ਤੇ ਬਈ ਬੱਦਲ ਹਜੇ ਵੀ ਦੇਖੋ ਪੂਰਾ ਚੜਿਆ ਖੜਿਆ ਤੇ ਸਵੇਰੇ ਵੀ ਕਿਣਮਿਣ ਹੋ ਵੀ ਗਈ। ਤੇ ਬਾਕੀ ਬਾਕੀ ਵੀ ਦੋ ਦਿਨਾਂ ਦਾ ਤਿੰਨ ਤਰੀਕ ਤੱਕ ਮੀਂਹ ਫੁੱਲ ਦੱਸਿਆ ਵਾ, ਬਾਕੀ ਹਜੇ ਆਪਾਂ ਕੁਛ ਨਹੀਂ ਕਹਿ ਸਕਦੇ
ਦੋ ਦਿਨਾਂ ਹੋਰ ਮੀਂਹ ਦੱਸਰਗਾ ਜੇ। ਉਹ ਵੀ ਘੱਗਰ ਮਤਾ ਪਾਣੀ ਘਟ ਗਿਆ, ਅੱਗਾ ਪਟ ਗਿਆ ਨਹੀਂ ਤਾਂ ਘਟਾ
ਕਿਉਂਕਿ ਅੱਗਾ ਬਈ ਕਈ ਪਿੰਡਾਂ ਘੱਗਰ ਆ ਜਿਹੜੇ ਬੰਦ ਬੁੰਦ ਟੁੱਟ ਗਏ, ਲਾ ਮਤਲਬ ਇਸ ਕਰਕੇ ਘੱਗਰ ਸਾਰੀ ਰਾਤ ਮਾ ਤੇ ਲੰਘ ਗਿਆ। ਤੇ ਬਾਕੀ ਦੇਖੋ ਹਜੇ ਕੀ ਬਣਦਾ ਤੇ ਤੁਹਾਨੂੰ ਅੱਜ ਘੱਗਰ ਵੀ ਦਿਖਾਉਂਦੇ ਆ ਪਹਿਲਾਂ ਜਾ ਕੇ ਉੱਥੇ ਕਿੰਨਾ ਕੁ ਪਾਣੀ ਰਹਿ ਗਿਆ ਘੱਗਰ ਮਾ ਤੇ ਛੇ ਛੇ ਫੁੱਟ ਪੰਜ ਪੰਜ ਫੁੱਟ ਘੱਟ ਗਿਆ ਪਾਣੀ। ਬਾਕੀ ਇੱਧਰ ਦੇਖੋ ਬਈ ਸਾਰਾ ਏਰੀਆ ਸਾਫ਼ ਹੋ ਗਿਆ ਇੱਧਰ ਤੇ ਵੀ, ਤੇ ਉਹ ਥੋੜ੍ਹਾ ਥੋੜ੍ਹਾ ਰਹਿ ਗਿਆ। ਬਾਕੀ ਬਈ ਸ਼ਾਮ ਤੱਕ ਸਾਰਾ ਹੋ ਜਾਏਗਾ ਜੇ ਨਾ ਬਈ ਮੀਂਹ ਮੂੰਹ ਪਏ। ਬਾਕੀ ਦੀਪੂ ਵੀਰ ਹੋਰ ਕੁਛ?
ਬਸ ਚੈਨਲ ਬਣੇ ਰਹੋ, ਅਪਡੇਟ ਦਿੰਦੇ ਰਹਾਂਗੇ ਨਵੀਂ ਤੋਂ ਨਵੀਂ।
ਤੇ ਬਈ ਚਲੋ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਘੱਗਰ ਜਾ ਕੇ ਮਿੱਤਰੋ। ਤੇ ਅੱਜ ਹੋ ਗਈ ਜਿਹੜੀ ਇੱਕ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਸਵੇਰ ਕੇ ਵੀ ਦਸ ਵੱਜ ਰਹੇ ਆ।
ਇਹ ਵੀ ਹਾਈਵੇ ਨਾਲ।
ਤੇ ਆਪਾਂ ਨੇ ਇੱਕ ਕੱਲ੍ਹ ਵੀਡੀਓ ਪਾਈ ਸੀ ਵੀ ਬਹੁਤ ਜ਼ਿਆਦਾ ਪਾਣੀ ਇੱਧਰ ਭਰਿਆ ਹੋਇਆ ਦਾ ਤੇ ਸਾਰਾ ਏਰੀਆ ਡੁੱਬਿਆ ਹੋਇਆ ਦਾ, ਪਰ ਸ਼ੁਕਰ ਆ ਬਈ ਮਾਲਕਾ ਤੇ ਰਾਤੋਂ ਰਾਤ ਦੇਖੋ ਪਾਣੀ ਬਹੁਤ ਜ਼ਿਆਦਾ ਘਟ ਗਿਆ ਤੇ ਸਾਰਾ ਦੇਖੋ ਉਤਰ ਗਿਆ। ਦੇਖੋ ਸਾਰੀ ਜੀਰੀ ਡੁੱਬੀ ਖੜੀ ਦੀ ਤੇ ਹੋ ਗਿਆ ਬਈ ਘਟ ਗਿਆ ਪਾਣੀ ਬਹੁਤ ਜ਼ਿਆਦਾ ਤੇ ਥੋੜ੍ਹਾ ਥੋੜ੍ਹਾ ਰਹਿ ਗਿਆ। ਬਾਕੀ ਬਾਕੀ ਵੀ ਘੱਗਰ ਮਾ ਤੇ ਵੀ ਛੇ ਛੇ ਸੱਤ ਸੱਤ ਫੁੱਟ ਪਾਣੀ ਜਿਹੜਾ ਉਤਰ ਗਿਆ। ਬਾਕੀ ਤੁਹਾਨੂੰ ਜਾਂਦੇ ਆ ਦਿਖਾ ਕੇ। ਤੇ ਅੱਜ ਬਈ ਇੱਕ ਤਰੀਕ ਆ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਗਿਆਰਾਂ ਬਾਰਾਂ ਵੱਜ ਗਏ ਤੇ ਬੱਦਲ ਬਈ ਲਗਾਤਾਰ ਜਾਰੀ ਆ। ਤੇ ਚਲੋ ਫਿਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ।
ਬਹੁਤ ਫਰਕ ਪੈ ਗਿਆ।
ਚਲੋ। ਤੇ ਉਹ ਆ ਗਿਆ ਬਈ ਦੇ ਘੱਗਰ ਉਰਾ ਵੀ ਬਈ ਫੁੱਲ ਪਾਣੀ ਦਾ, ਇੱਧਰ ਨੂੰ ਸਾਰਾ ਪਾਣੀ ਪਾਣੀ ਚਮਕ ਰਿਹਾ ਦਾ।
ਉਹ ਏਰੀਆ ਪੂਰਾ ਦਿਖ ਰਿਹਾ ਇੱਧਰ।
ਦੇਖੋ ਇੱਧਰ ਸਾਰੀ ਬਈ ਜੀਰੀ ਡੁੱਬੀ ਹੋਈ ਦੀ ਇੱਧਰਲੀ ਸਾਈਡ ਆ, ਤੇ ਉਹ ਚਰੀ ਤਾਂ ਬਈ ਬਿਲਕੁਲ ਨਹੀਂ ਦਿਖ ਰਹੀ ਦੀ, ਉਹ ਸਾਹਮਣੇ ਆ ਜਿਹੜੀ।
ਉਹ ਚਰੀ ਉਹ ਚਰੀ ਘੜੇ ਸਾਲ ਗਏ ਫਿਰ ਚਰੀ ਦੇ ਉੱਧਰ।
ਤੇ ਉਹ ਉੱਧਰ ਦੇਖੋ ਸਾਰੀ ਚਰੀ ਡੁੱਬੀ ਹੋਈ ਸੀ। ਤੇ ਬਈ ਉਹ ਆ ਗਿਆ ਘੱਗਰ, ਦੇਖੋ ਦੇਖੋ ਬਈ ਘੱਗਰ ਤੇ ਕਿੰਨਾ ਕਿੰਨਾ ਬਈ ਪਾਣੀ ਘਟ ਗਿਆ ਦੇਖੋ। ਤੇ ਉਹ ਪਿੰਡ ਨੂੰ ਲੱਗਿਆ ਹੋਇਆ ਦਾ ਪਾਣੀ। ਤੇ ਤੇ ਇੱਧਰ ਦੇਖੋ ਬਈ ਸਾਰੀ ਜੀਰੀਆਂ ਡੁੱਬੀਆਂ ਹੋਈ ਸੀ, ਪਰ ਹੋ ਗਿਆ ਬਈ ਘਟ ਗਿਆ। ਹਾਂ ਦੀਪੂ ਠੀਕ ਆ ਜੀ,
ਹੁਣ ਤਾਂ ਫਰਕ ਪਿਆ, ਬਹੁਤ ਫਰਕ ਪੈ ਗਿਆ, ਬਹੁਤ ਬਥੇਰਾ ਫਰਕ ਪੈ ਗਿਆ, ਚਾਰ ਪੰਜ ਫੁੱਟ ਦਾ ਫਰਕ ਪੈ ਗਿਆ।
ਕਿੰਨਾ ਕੁ ਪੈ ਗਿਆ? ਪੰਜ ਛੇ ਫੁੱਟ ਕਾ ਬਈ ਘਟ ਗਿਆ ਘੱਗਰ। ਤੇ ਬਾਕੀ ਤੁਹਾਨੂੰ ਦੇਖਦੇ ਆ ਬਈ
ਉਹ ਸਾਰਾ ਏਰੀਆ ਤਾਂ ਡੁੱਬਾ ਹੀ ਪਤਾ ਗੱਲ ਚਰੀ ਘੜ ਦਿਖ ਰਹੀ ਸੀ।
ਬਾਬੇ ਦੀ ਕਿਰਪਾ ਹੋ ਗਈ, ਬਹੁਤ ਜ਼ਿਆਦਾ ਪਾਣੀ ਘਟਿਆ ਬਈ। ਦੇਖੋ ਇੱਧਰ ਜੀਰੀਆਂ ਜੂਰੀਆਂ ਸਾਰੀਆਂ ਬਈ ਉੱਧਰ ਡੁੱਬੀਆਂ ਹੋਈਆਂ ਦੀ, ਪਰ ਸਾਰਾ ਪਾਣੀ ਉਤਰ ਗਿਆ ਵੀ ਪੰਜ ਪੰਜ ਛੇ ਛੇ ਕਿੱਲੋ ਸੌਰੀ ਫੁੱਟ ਪਾਣੀ ਉਤਰ ਗਿਆ।
ਹਾਂ, ਲਾ ਨਹੀਂ ਰੱਖ ਰਿਹਾ ਆਪਣਾ।
ਤੇ ਲੱਕੜ ਤੇ ਇੱਧਰ ਬਈ ਦੇਖ ਲਓ ਉਹ ਨਿਸ਼ਾਨੀ ਸੀ ਉਹ ਤਾਂ, ਤੇ ਉਹ ਸਾਹਮਣੇ ਨਿਸ਼ਾਨੀ ਸੀ ਦੇਖੋ ਬਈ ਛੇ ਕੁ ਫੁੱਟ ਪਾਣੀ ਘਟ ਗਿਆ। ਤੇ ਤੁਸੀਂ ਦੇਖਿਆ ਹੋਣਾ ਵੀਰੋ ਕੱਲ੍ਹ ਦਾ ਆਪਣਾ ਬਲੌਗ ਇਕੱਤੀ ਤਰੀਕ ਕਾ, ਤੇ ਕਿੰਨਾ ਕਿੰਨਾ ਪਾਣੀ ਤਾਂ ਆਪਾਂ ਨੇ ਕੱਲ੍ਹ ਪਾਇਆ ਤਾ, ਤੇ ਅੱਜ ਦੇਖ ਲਓ ਬਈ।
ਕਰੋ ਆਪਣਾ ਮਾੜਾ।
ਮਿੱਤਰੋ ਪਾਣੀ ਪੂਣੀ ਤੁਹਾਨੂੰ ਦੇਖ ਲਿਓ, ਬਹੁਤ ਜ਼ਿਆਦਾ ਘਟ ਗਿਆ। ਤੇ ਇਸ ਟਾਈਮ ਆਪਾਂ ਮਹਿਮੂਦਪੁਰ ਆ, ਪਿੰਡ ਮਹਿਮੂਦਪੁਰ, ਜ਼ਿਲ੍ਹਾ ਪਟਿਆਲਾ। ਤੇ ਬਾਈ ਪਾਣੀ ਕੱਲ੍ਹ ਕੀ ਵੀਡੀਓ ਮੈਂ ਤੁਹਾਨੂੰ ਆਪਾਂ ਨੇ ਦਿਖਾਇਆ ਤਾ ਬਹੁਤ ਜ਼ਿਆਦਾ, ਸਾਰੀ ਜੀਰੀਆਂ ਜੂਰੀਆਂ ਡੁੱਬੀ ਪਈਆਂ ਤੀ ਬਈ। ਤੇ ਅੱਜ ਬਈ ਛੇ ਛੇ ਸੱਤ ਸੱਤ ਫੁੱਟ ਪਾਣੀ ਘਟ ਗਿਆ। ਤੇ ਇਸ ਟਾਈਮ ਆਪਾਂ ਵੀ ਮਹਿਮੂਦਪੁਰ ਖੜ੍ਹੇ ਹਾਂ, ਪੰਜਾਬ ਕੇ ਲਾਸਟ ਪਿੰਡ ਮਾ, ਤੇ ਅੱਗਾ ਵੀ ਹਰਿਆਣਾ ਸ਼ੁਰੂ ਹੋ ਜਾ ਉਰੇ ਤੇ। ਤੇ ਬਾਕੀ ਐਮ ਐਲ ਏ ਸਾਹਿਬ ਵੀ ਪਹੁੰਚ ਗਏ ਬਈ। ਤੇ ਬਈ ਬੱਦਲ ਦੇਖੋ ਕਿਸ ਤਰ੍ਹਾਂ ਚੜ੍ਹਿਆ ਖੜ੍ਹਾ ਅਜੇ। ਬਾਕੀ ਬਈ ਅੱਜ ਕੀ ਅਪਡੇਟ ਤੁਹਾਨੂੰ ਦੇਤੀ ਤੇ ਅੱਗੇ ਵੀ ਦਿੰਦੇ ਰਹਾਂਗੇ। ਤੇ ਅੱਜ ਉਨੱਤੀ ਤਰੀਕ ਨੌ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਬਾਈ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਰਹਾਂਗੇ, ਅਪਡੇਟ ਦਿੰਦੇ ਰਹਾਂਗੇ। ਵੀਡੀਓ ਬਈ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਇੱਧਰ ਬਈ ਕੋਈ ਮੰਤਰੀ ਪਹੁੰਚ ਗਿਆ। ਤੇ ਬਾਕੀ ਦੇਵਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਪਡੇਟ। ਬਣੇ ਰਹੋ ਆਪਣੇ ਚੈਨਲ ਦੇ ਨਾਲ।